ਤੇ ਸਾਥੀ, ਸਾਰੇ ਸਾਥੀਆਂ ਨੂੰ ਜਿਹੜੇ ਧਰਨੇ ਵਿੱਚ ਸ਼ਾਮਲ ਹੋਣ ਲਈ ਆਏ ਆ, ਸਟੇਜ ਵੱਲੋਂ ਬੇਨਤੀ ਕੀਤੀ ਜਾਂਦੀ ਆ ਕਿ ਸਾਰੇ ਸਾਥੀ ਜਿਹੜੇ ਆ ਪੰਡਾਲ ਦੇ ਵਿੱਚ ਬੈਠ ਜਾਣ। ਦੁਬਾਰਾ ਫੇਰ ਬੀਬੀਆਂ।
ਜੋ ਕੁਝ ਵੀ ਲੋਕਾਂ ਨੂੰ ਰਾਹਤ ਸਮੱਗਰੀ ਪਹੁੰਚਾਈ ਆ, ਉਹ ਲੋਕਾਂ ਨੇ ਪਹੁੰਚਾਈ ਆ। ਸਮਾਜ ਜਿਹੜੀਆਂ ਜਥੇਬੰਦੀਆਂ ਨੇ, ਸਾਡੀਆਂ ਕਿਸਾਨ ਜਥੇਬੰਦੀਆਂ ਨੇ, ਉਹਨਾਂ ਸਮਾਜਿਕ ਜਥੇਬੰਦੀਆਂ ਨੇ ਲੋਕਾਂ ਨੂੰ ਗਏ। ਤੁਹਾਡੀਆਂ ਬਾਲਿਆਂ ਵਾਲੀਆਂ ਛੱਤਾਂ ਚੋ ਗਈਆਂ, ਪਤਾ ਨਹੀਂ ਕਿਹੜੇ ਵੇਲੇ ਮਕਾਨ ਡਿੱਗ ਜਾਣਾ। ਮਕਾਨਾਂ ਨੂੰ ਤਰੇੜਾਂ ਆ ਗਈਆਂ। ਇੱਕ ਮਹੀਨੇ ਤੋਂ ਵੀਹ ਹਜ਼ਾਰ ਪ੍ਰਤੀ ਏਕੜ ਦੇ ਹਿਸਾਬ ਨਾਲ ਐਲਾਨ ਕੀਤਾ ਤੇ ਬੜੇ ਸਰਕਾਰ ਮੁਰਦਾਬਾਦ। ਪੇਂਡੂ ਤੇ ਖੇਤ ਉਹ ਸੋਸ਼ਲ ਮੀਡੀਆ ਦੇ ਉੱਤੇ
ਅੱਜ ਅੱਜ ਧਰਨਾ ਕਿਸ ਸੰਬੰਧ ਚ ਲਾਇਆ ਤੁਸੀਂ?
ਮੈਂ ਕਾਮਰੇਡ ਨਿਰਮਲ ਸਿੰਘ ਮਸੀਆਂ, ਜ਼ਿਲ੍ਹਾ ਪ੍ਰਧਾਨ ਦਿਹਾਤੀ ਮਜ਼ਦੂਰ ਸਭਾ।
ਜਦੋਂ ਇਹ ਗੱਲ ਜਾਊਗੀ ਤਾਂ ਤਾਂ ਦੂਸਰੇ ਲੋਕਾਂ ਨੂੰ ਪਤਾ ਲੱਗੂਗਾ ਕਿ ਸਾਡੇ ਵੀ ਇਹਨਾਂ ਲੋਕਾਂ ਦੀ ਕੋਈ ਮੰਗ ਬਣਦੀ ਆ।
ਅੱਜ ਅਸੀਂ ਐਸਡੀਐਮ ਦਫ਼ਤਰ ਮੂਹਰੇ ਧਰਨਾ ਲਾ ਕੇ ਮੰਗ ਪੱਤਰ ਦੇਣ ਆਏ ਆ।
ਮੈਂ ਸੰਖੇਪ ਵਿੱਚ ਇਹ ਗੱਲ ਦੱਸਣੀ ਚਾਹੁੰਦਾ ਕਿ ਸਾਡੇ ਮੋਰਚੇ ਨੇ ਮੰਗ ਕੀਤੀ ਆ ਕਿ ਜਿਹੜੇ ਲੋਕ ਜਾਨ ਵੀ ਜਿਨ੍ਹਾਂ ਦੀ ਚਲੀ ਗਈ ਆ, ਕੱਲ ਤੱਕ ਦੀਆਂ ਰਿਪੋਰਟਾਂ ਦੇ ਮੁਤਾਬਕ ਕੋਈ ਪਚਵੰਜਾ ਦੇ ਕਰੀਬ ਜਿਹੜੇ ਲੋਕ ਹੜ੍ਹਾਂ ਵਿੱਚ ਰੁੜ ਗਏ, ਅਸੀਂ ਇਹ ਮੰਗ ਕੀਤੀ ਆ ਕਿ ਉਹਨਾਂ ਨੂੰ ਪੱਚੀ ਪੱਚੀ ਲੱਖ ਰੁਪਈਆ ਮਿਲਣਾ ਚਾਹੀਦਾ।
ਇਹ ਧਰਨਾ ਜਿਹੜਾ ਵਾ ਪੰਜਾਬ ਦੀਆਂ ਅੱਠ ਮਜ਼ਦੂਰ ਜਥੇਬੰਦੀਆਂ ਦਾ ਜਿਹੜਾ ਇੱਕ ਸਾਂਝਾ ਮੋਰਚਾ ਬਣਿਆ, ਜਿਹਦਾ ਨਾਮ ਆ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ। ਇਸ ਤਰ੍ਹਾਂ ਦੇ ਧਰਨੇ ਜਿਹੜੇ ਆ ਪੂਰੇ ਪੰਜਾਬ ਦੇ ਵਿੱਚ ਗਿਆਰਾਂ ਤੇ ਬਾਰਾਂ ਸਤੰਬਰ ਨੂੰ ਐਸਡੀਐਮ ਦਫ਼ਤਰਾਂ ਮੂਹਰੇ ਧਰਨੇ ਮਾਰ ਕੇ ਮੰਗ ਪੱਤਰ ਪੰਜਾਬ ਤੇ ਸਰਕਾਰ ਦੇ ਨਾਂ ਭੇਜੇ ਜਾ ਰਹੇ ਆ ਕਿ ਜਿਹੜੇ ਲੋਕ ਭਾਰੀ ਬਰਸਾਤ ਦੇ ਕਾਰਨ ਜਾਂ ਹੜ੍ਹਾਂ ਦੇ ਕਾਰਨ ਉਹਨਾਂ ਦਾ ਜਿਹੜਾ ਨੁਕਸਾਨ ਹੋ ਗਿਆ, ਉਹਨਾਂ ਦੇ ਮਕਾਨ ਡਿੱਗ ਪਏ, ਉਹਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਉਹਨਾਂ ਦੇ ਪਸ਼ੂ ਡੰਗਰ ਜਿਹੜੇ ਆ ਉਹ ਜਿਹੜੇ ਰੁੜ ਗਏ ਆ, ਉਹਨਾਂ ਦਾ ਜਾਨੀ ਤੇ ਮਾਲੀ ਨੁਕਸਾਨ ਜਿਹੜਾ ਹੋਇਆ ਵਾ, ਕੁਝ ਜਾਨਾਂ ਵੀ ਗਈਆਂ ਵਾ, ਉਹਨਾਂ ਦੇ ਮੁਆਵਜ਼ੇ ਦੀ ਮੰਗ ਕਰਨ ਵਾਸਤੇ ਅਸੀਂ ਪੰਜਾਬ ਤੇ ਕੇਂਦਰ ਸਰਕਾਰ ਦੇ ਕੋਲੋਂ ਇਹ ਅਸੀਂ ਅੱਜ ਧਰਨਾ ਲਾ ਕੇ ਐਸਡੀਐਮ shahkot ਦੇ ਰਾਹੀਂ ਜਿਹੜਾ ਇਹ ਮੰਗ ਪੱਤਰ ਜਿਹੜਾ ਵਾ ਦੇ ਰਹੇ ਆ।
ਮੇਰੀ ਗੱਲ ਧਿਆਨ ਨਾਲ ਸੁਣਿਓ। ਆ ਪਿੱਛੇ ਜਿਹਾ ਜ਼ਹਿਰੀਲੀ ਸ਼ਰਾਬ ਪੀ ਕੇ ਕੁਝ ਬੰਦੇ ਮਰ ਗਏ, ਉਹਨਾਂ ਨੂੰ ਸਰਕਾਰ ਨੇ ਦਸ ਦਸ ਲੱਖ ਰੁਪਈਆ ਦਿੱਤਾ, ਪਰ ਜਿਹੜੇ ਹੜ੍ਹਾਂ 'ਚ ਰੁੜ ਗਏ ਉਹਨਾਂ ਦੇ ਲਈ ਚਾਰ ਚਾਰ ਲੱਖ ਰੁਪਈਏ ਦਾ ਐਲਾਨ ਕੀਤਾ। ਤੁਸੀਂ ਜਰਾ ਸੋਚ ਕੇ ਦੇਖੋ, ਜਿਨ੍ਹਾਂ ਦਾ ਕੋਈ ਕਮਾਊ ਜੀ ਰੁੜ ਗਿਆ, ਉਹ ਚਾਰ ਲੱਖ ਰੁਪਈਏ ਨਾਲ ਉਹਨਾਂ ਦਾ ਕਿੰਨਾ ਟਾਈਮ ਜਿਹੜਾ ਲੰਘੂਗਾ? ਉਹਨਾਂ ਲਈ ਪੱਚੀ ਲੱਖ ਰੁਪਈਏ ਦੀ ਮੰਗ ਕਰਦੇ ਆ। ਜਿਹੜੇ ਮਜ਼ਦੂਰ ਦਾ ਘਰ ਢਹਿ ਗਿਆ, ਅਸੀਂ ਇਹ ਮੰਗ ਕੀਤੀ ਆ ਕਿ ਪੰਦਰਾਂ ਲੱਖ ਰੁਪਈਆ ਉਹਦੀ ਮੁੜ ਉਸਾਰੀ ਵਾਸਤੇ ਮਿਲਣਾ ਚਾਹੀਦਾ। ਅਸੀਂ ਇਹ ਮੰਗ ਕੀਤੀ ਆ ਕਿ ਬਾਲ